ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਤਾਂ ਇੱਕ ਬਹੁਤ ਇੰਪੋਰਟੈਂਟ ਟੌਪਿਕ ਤੇ ਅੱਜ ਗੱਲ ਕਰਨੀ ਹੈ ਤੁਹਾਡੇ ਨਾਲ। ਇੰਪੋਰਟੈਂਟ ਟੌਪਿਕ ਕੀ ਹੈ ਕਿ ਪੰਜਾਬ ਪੁਲਿਸ ਕਾਂਸਟੇਬਲ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ ਹੈ, ਇਹਦੇ ਵਾਸਤੇ ਆਪਾਂ ਨੇ ਕਰੰਟ ਅਫੇਅਰ ਕਿੱਦਾਂ ਪ੍ਰਿਪੇਅਰ ਕਰਨੀ ਹੈ, ਕਿੱਦਾਂ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਸਾਡੇ ਇਸ ਵਾਰ ਕਰੰਟ ਅਫੇਅਰ ਦੇ ਵਿੱਚ ਇੱਕ ਵੀ ਨੰਬਰ ਨਾ ਘਟੇ, ਕਿਉਂਕਿ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਵਾਰ ਪੰਜਾਬ ਪੁਲਿਸ ਦਾ ਐਗਜ਼ਾਮ T C S ਨੇ ਕੰਡਕਟ ਕਰਿਆ ਹੈ ਤੇ ਜਿਸ ਤਰ੍ਹਾਂ ਦੇ ਉਹ ਕਰੰਟ ਅਫੇਅਰ ਪੁੱਛਦੀ ਹੈ, ਪੰਜਾਬ ਪੁਲਿਸ ਦੀ ਤਿਆਰੀ ਕਰਨ ਵਾਲੇ ਬੱਚੇ ਜਿਹੜੇ ਦੋ ਹਜ਼ਾਰ ਤੇਈ ਚ ਪਹਿਲੀ ਵਾਰ ਮਤਲਬ ਪੇਪਰ ਦੇਣ ਬੈਠੇ ਸੀਗੇ T C S ਦੇ, ਉਹਨਾਂ ਨੇ ਕਰੰਟ ਦੇਖੇ, ਬਿਲਕੁਲ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਬੌਂਦਲ ਗਏ ਸੀਗੇ। ਉਸ ਤੋਂ ਬਾਅਦ ਇਹ ਇੱਕ ਮਾਹੌਲ ਜਿਹਾ ਕ੍ਰੀਏਟ ਹੋ ਗਿਆ ਪੰਜਾਬ 'ਚ ਕਿ ਬਈ T C S ਤਾਂ ਬਾਹਲੇ ਪੁਰਾਣੇ ਕਰੰਟ ਪੁੱਛਦੀ ਹੈ, ਚਾਰ ਸਾਲ ਪੁਰਾਣੇ, ਪੰਜ ਸਾਲ ਪੁਰਾਣੇ, ਹਨਾ। ਤੇ ਫਿਰ ਦੋ ਹਜ਼ਾਰ ਚੌਵੀ ਦਾ ਪੇਪਰ ਹੋਇਆ ਤਾਂ ਉਹ ਪੇਪਰ ਦੇ ਵਿੱਚ ਵੀ ਸੇਮ ਹਾਲ ਰਿਹਾ T C S ਦਾ, ਠੀਕ ਹੈ। ਤੇ ਅੱਜ ਆਪਾਂ ਉਸੇ ਟੌਪਿਕ ਨੂੰ ਦੇਖਾਂਗੇ ਵੀ ਆਪਾਂ ਕਿਸ ਤਰ੍ਹਾਂ ਕਵਰ ਕਰ ਸਕਦੇ ਹਾਂ, ਕਿਉਂਕਿ ਕਰੰਟ ਅਫੇਅਰ ਦੇ ਕੁਐਸਚਨ ਇਹ ਤਾਂ ਹੈ ਨਹੀਂ ਕਿ ਇੱਕ ਦੋ ਕੁਐਸਚਨ ਆਣਾ ਹੈ ਤਾਂ ਉਹਨੂੰ ਆਪਾਂ ਸਕਿਪ ਕਰ ਸਕਦੇ ਹਾਂ। ਕਰੰਟ ਅਫੇਅਰ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਜੇ ਤੁਸੀਂ ਜੀਕੇ ਦੇ ਵਿੱਚ ਸਕੋਰ ਕਰਨਾ ਹੈ, ਠੀਕ ਹੈ। ਤਾਂ ਅੱਜ ਆਪਾਂ ਉਸੇ ਨੂੰ ਕਵਰ ਕਰਾਂਗੇ ਭਾਈ ਕਿ ਕਿਸ ਤਰ੍ਹਾਂ ਆਪਣਾ ਇੱਕ ਵੀ ਨੰਬਰ ਨਾ ਘਟੇ ਤੇ ਸਾਡੀ ਸਿਲੈਕਸ਼ਨ ਇਸ ਵਾਰ ਡਨ ਹੋ ਜੇ, ਠੀਕ ਹੈ। ਤਾਂ ਇਸ ਵੀਡੀਓ ਨੂੰ ਤੁਸੀਂ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਵੀ ਕਰ ਦਿਓ ਤੇ ਜਿਹੜੇ ਨਵੇਂ ਸਟੂਡੈਂਟ ਹੈਗੇ ਆ ਤਿਆਰੀ ਕਰਨ ਵਾਲੇ, ਉਹ ਖਾਸ ਤੌਰ ਤੇ ਇਸ ਨੂੰ ਧਿਆਨ ਨਾਲ ਸੁਣਿਓ, ਬਹੁਤ ਇੰਪੋਰਟੈਂਟ ਹੈ, ਠੀਕ ਹੈ। ਤਾਂ ਟੌਪਿਕ ਆਪਣਾ ਉਹੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਨੰਬਰ ਆਫ ਕੁਐਸਚਨਸ ਦੀ ਕਿ ਕਿੰਨੇ ਕੁ ਦੀ ਵੇਟੇਜ ਰਹਿੰਦੀ ਹੈ। ਨੋਰਮਲੀ ਮੈਂ ਤੁਹਾਨੂੰ ਇੱਕ ਐਵਰੇਜ ਦੱਸੂੰਗਾ। ਦੋ ਵਾਰ ਦੇ ਐਗਜ਼ਾਮ ਐਨਾਲਾਈਜ਼ ਕਰੇ ਹੋਏ ਆ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ, ਬਸ ਆਹੀ ਹੋਏ ਆ T C S ਨੇ ਕੰਡਕਟ ਕਰੇ ਆ ਪੰਜਾਬ ਪੁਲਿਸ ਕਾਂਸਟੇਬਲ ਦੇ ਤੇਈ ਚ ਤੇ ਚੌਵੀ ਦੇ ਵਿੱਚ, ਠੀਕ ਹੈ। ਹੁਣ ਪੱਚੀ ਦੇ ਵਿੱਚ ਵੀ ਉਹੀ ਸੇਮ ਏਜੰਸੀ ਕੰਡਕਟ ਕਰੇਗੀ। ਜੇ ਤੁਸੀਂ ਸਾਰੀ ਸ਼ਿਫਟਾਂ ਨੂੰ ਐਨਾਲਾਈਜ਼ ਕਰੋਗੇ, ਪੰਜਾਹ ਪਲੱਸ ਸ਼ਿਫਟਾਂ ਇੱਥੇ ਹੈ, ਠੀਕ ਹੈ, ਤੇ ਸੱਠ ਪਲੱਸ ਸ਼ਿਫਟਾਂ ਇੱਥੇ ਹੈ। ਇਹ ਸਾਰਿਆਂ ਦੀ ਪੀਡੀਐਫ ਵੀ ਮੈਂ ਤੁਹਾਨੂੰ ਜਲਦ ਹੀ ਪ੍ਰੋਵਾਈਡ ਕਰ ਦੂੰਗਾ, ਤੁਹਾਨੂੰ ਕੋਈ ਵੀ ਬੁੱਕ ਲੈਣ ਦੀ ਜ਼ਰੂਰਤ ਨਹੀਂ ਹੈ ਇਹਨਾਂ ਦੀ ਸ਼ਿਫਟਾਂ ਵਾਸਤੇ। ਮੈਂ ਤੁਹਾਨੂੰ ਸਾਰੀ ਸ਼ਿਫਟਾਂ ਦੀ ਪੀਡੀਐਫ ਪ੍ਰੋਵਾਈਡ ਕਰਾਉਂਗਾ ਬਿਲਕੁਲ ਬਾਈਲਿੰਗੁਅਲ ਕਰਕੇ, ਠੀਕ ਹੈ, ਹਫਤੇ ਦਸ ਦਿਨ ਤੱਕ, ਮਾਰਚ ਦੋ ਚਾਰ ਮਾਰਚ ਦੇ ਨੇੜੇ ਤੇੜੇ, ਠੀਕ ਹੈ, ਓਕੇ। ਤਾਂ ਦੋ ਹਜ਼ਾਰ ਤੇਈ ਤੇ ਚੌਵੀ ਦੀ ਸਾਰੀ ਸ਼ਿਫਟਾਂ ਐਨਾਲਾਈਜ਼ ਕਰਨ ਤੋਂ ਬਾਅਦ ਇਹ ਤੁਸੀਂ ਆਰਾਮ ਨਾਲ ਕਹਿ ਸਕਦੇ ਹੋ ਕਿ ਭਾਈ ਜਿਹੜੇ ਨੰਬਰ ਆਫ ਕੁਐਸਚਨਸ ਹੈ ਉਹ ਈਜ਼ੀਲੀ ਐਵਰੇਜ ਦਸ ਤਾਂ ਰਹਿੰਦੀ ਹੀ ਰਹਿੰਦੀ ਹੈ। ਕਿਸੇ ਕਿਸੇ ਸ਼ਿਫਟ 'ਚ ਨੌ, ਦਸ, ਗਿਆਰਾਂ, ਮੈਂ ਇੱਕ ਐਵਰੇਜ ਦੱਸ ਰਿਹਾ, ਮਤਲਬ ਬਾਰਾਂ ਇਹ ਮਿਲਦੇ ਆ ਕੁਐਸਚਨ। ਤਾਂ ਮੋਟੇ ਤੌਰ ਤੇ ਆਪਾਂ ਦਸ ਮੰਨ ਕੇ ਚੱਲ ਰਹੇ ਹਾਂ ਕਿ ਚਲੋ ਮੋਟਾ ਮੋਟਾ ਦਸ ਕੁਐਸਚਨ ਕਰੰਟ ਅਫੇਅਰ ਦੇ ਆਉਂਦੇ ਆ, ਠੀਕ ਹੈ। ਹਾਲਾਂਕਿ ਕਈ ਬੱਚੇ ਤੁਹਾਨੂੰ ਅਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਯਾਰ ਮੇਰੀ ਤਾਂ ਸ਼ਿਫਟ ਦੇ ਵਿੱਚ ਚੌਦਾਂ ਪੰਦਰਾਂ ਕੁਐਸਚਨ ਕਰੰਟ ਦੇ ਸੀਗੇ, ਤਾਂ ਉਹ ਅਜਿਹੀ ਸ਼ਿਫਟਾਂ ਬਹੁਤ ਘੱਟ ਹੈ ਜਿਹਦੇ 'ਚ ਇੰਨੇ ਕੁ ਕੁਐਸਚਨ ਗਏ ਹੈ, ਠੀਕ ਹੈ। ਪਰ ਇੱਕ ਮੈਂ ਫਿਰ ਵੀ ਤੁਹਾਨੂੰ ਕਹਿ ਰਿਹਾ ਕਿ ਦਸ ਨਹੀਂ ਤਾਂ ਚਲੋ ਆਪਾਂ ਗਿਆਰਾਂ ਮੰਨ ਲੈਂਦੇ ਆ, ਬਸ ਦਸ ਗਿਆਰਾਂ ਕੁਐਸਚਨ ਹੀ ਤੁਹਾਨੂੰ ਕਰੰਟ ਦੇ ਦੇਖਣ ਨੂੰ ਮਿਲਦੇ ਆ।
ਓਕੇ, ਲੈਵਲ ਕਿਹੋ ਜਿਹਾ ਰਹਿੰਦਾ ਹੈ? ਲੈਵਲ ਈਜ਼ੀ ਹੁੰਦਾ ਹੈ ਬਾਈ, ਲੈਵਲ ਈਜ਼ੀ ਹੈ, ਕੋਈ ਕੋਈ ਬਹੁਤ ਔਖੇ ਕੁਐਸਚਨ ਨਹੀਂ ਹੁੰਦੇ ਕਰੰਟ ਅਫੇਅਰ ਦੇ, ਬਹੁਤ ਸਿੰਪਲ, ਬਹੁਤ ਫੈਕਚੁਅਲ ਡਾਟਾ ਪੁੱਛਦੇ ਆ। ਦਸ ਗਿਆਰਾਂ ਦੇ ਵਿੱਚੋਂ ਮੰਨ ਕੇ ਚਲੋ ਵੀ ਨੌ ਦਸ ਕੁਐਸਚਨ ਈਜ਼ੀ ਟੂ ਮੋਡਰੇਟ ਹੀ ਹੁੰਦੇ ਆ ਆਰਾਮ ਨਾਲ। ਇੱਕ ਅੱਧਾ ਕੁਐਸਚਨ ਜਾਣ ਕੇ ਉਹਨਾਂ ਨੇ ਥੋੜਾ ਟਫ ਪਾਇਆ ਹੋਇਆ ਹੁੰਦਾ ਹੈ। ਬਸ ਦਿੱਕਤ ਕੀ ਹੈ? ਦਿੱਕਤ ਇਹ ਹੈ ਕਿ ਉਹ ਪੁਰਾਣੇ ਜ਼ਿਆਦਾ ਹੋ ਗਏ, ਠੀਕ ਹੈ। ਹੁਣ ਮੰਨ ਲਓ ਦੋ ਹਜ਼ਾਰ ਚੌਵੀ ਦਾ ਪੇਪਰ ਹੋਇਆ ਸੀਗਾ, ਦੋ ਹਜ਼ਾਰ ਚੌਵੀ ਦਾ, ਹਨਾ? ਦੋ ਹਜ਼ਾਰ ਵਾਲੇ ਚੌਵੀ ਦੇ ਵਿੱਚ ਨਾ, ਦੋ ਹਜ਼ਾਰ ਚੌਵੀ ਵਾਲੇ ਪੇਪਰਾਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵੀ ਕਰੰਟ ਪੁੱਛੇ ਆ, ਇੰਨਾ ਕੁ ਬੱਚਾ ਕਰ ਲੈਂਦਾ ਹੈ। ਦੋ ਹਜ਼ਾਰ ਤੇਈ ਦੇ ਵੀ ਚਲੋ ਕਰ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ। ਦੋ ਹਜ਼ਾਰ ਤੇਈ ਚੌਵੀ ਤੱਕ ਤਾਂ ਚਲੋ ਗੱਲ ਬਣਦੀ ਹੈ, ਪਰ ਦੋ ਹਜ਼ਾਰ ਬਾਈ ਦੇ ਵੀ ਸੀਗੇ ਵਾਧੂ, ਇੱਕ ਅੱਧਾ ਨਹੀਂ, ਵਾਧੂ ਕੁਐਸਚਨ ਸੀਗੇ, ਤੇ ਭਾਈ ਕਿਸੇ ਕਿਸੇ ਸ਼ਿਫਟ 'ਚ ਦੋ ਹਜ਼ਾਰ ਇੱਕੀ ਵੀ ਦੇਖਣ ਨੂੰ ਮਿਲਿਆ। ਹੁਣ ਇੰਨੇ ਸਾਰੇ ਕਰੰਟ ਯਾਦ ਰੱਖਣੇ ਔਖੇ ਹੋ ਜਾਂਦੇ ਆ ਬੱਚਿਆਂ ਵਾਸਤੇ, ਠੀਕ ਹੈ। ਤੇ ਫਿਰ ਉਹ ਇਦਾਂ ਨਹੀਂ ਹੈ, ਕੁਐਸਚਨ ਤਾਂ ਈਜ਼ੀ ਹੀ ਪੁੱਛਦੇ ਆ, ਪਰ ਉਹ ਫਿਰ ਪੁੱਛਣ ਲੱਗੇ ਇਹ ਨਹੀਂ ਦੇਖਦੇ ਕਿ ਉਹ ਇੱਕੀ ਦਾ ਪੁੱਛ ਰਹੇ ਹੈ ਕਿ ਬਾਈ ਦਾ ਪੁੱਛ ਰਹੇ ਹੈ, ਤਾਂ ਉਹ ਡਾਟਾ ਜ਼ਿਆਦਾ ਹੋ ਜਾਂਦਾ ਹੈ। ਲੈਵਲ ਈਜ਼ੀ ਹੈ, ਲੈਵਲ ਈਜ਼ੀ ਹੀ ਹੈ, ਬਸ ਜੋ ਡਾਟਾ ਹੈ ਤੁਸੀਂ ਕਹਿ ਸਕਦੇ ਹੋ ਕਿ ਉਹ ਡਾਟਾ ਜ਼ਿਆਦਾ ਹੋ ਗਿਆ, ਡਾਟਾ ਜ਼ਿਆਦਾ ਹੋ ਗਿਆ, ਹੋਰ ਕੁਝ ਨਹੀਂ, ਠੀਕ ਹੈ। ਓਕੇ, ਤੇ ਟਾਈਮ ਉਹੀ ਹੈ ਕਿ ਕਿੰਨੇ ਕੁ ਟਾਈਮ ਦੇ ਕਰਨੇ ਚਾਹੀਦੇ ਆ। ਤਾਂ ਮੈਂ ਤੁਹਾਨੂੰ ਇੱਕ ਸਹੀ ਸਲਾਹ ਇਹੀ ਦਊਂਗਾ ਕਿ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪੇਪਰ ਹੋਏਗਾ, ਜੇ ਆਪਾਂ ਐਵਰੇਜ ਜਿਵੇਂ ਹਰ ਸਾਲ ਇਹ ਕਰਦੇ ਆ ਤਾਂ ਉਹੀ ਜੁਲਾਈ ਦਾ ਆਪਾਂ ਮੰਨ ਲੈਂਦੇ ਵੀ ਚਲੋ ਜੁਲਾਈ 'ਚ ਪੇਪਰ ਹੋਏਗਾ, ਠੀਕ ਹੈ। ਤਾਂ ਸਾਨੂੰ ਦੋ ਹਜ਼ਾਰ ਪੱਚੀ ਵੀ ਸਾਰਾ ਕਰਨਾ ਹੈ ਜਦੋਂ ਤੱਕ ਪੇਪਰ ਨਹੀਂ ਆਉਂਦਾ। ਦੋ ਹਜ਼ਾਰ ਚੌਵੀ ਦਾ ਮਤਲਬ ਪਾਣੀ ਵਾਂਗ ਰੱਖਣਾ ਹੈ ਬਿਲਕੁਲ ਐਨ, ਤੇ ਦੋ ਹਜ਼ਾਰ ਤੇਈ ਵੀ ਕਰਨਾ ਹੈ, ਠੀਕ ਹੈ। ਜੇ ਇੰਨਾ ਕਰ ਲਓਗੇ ਤੁਸੀਂ, ਇੰਨਾ ਬਹੁਤ ਹੈ। ਦੋ ਹਜ਼ਾਰ ਬਾਈ ਜ਼ਿਆਦਾ ਹੋ ਜਾਏਗਾ, ਉਹ ਕਰਨ ਦੀ ਲੋੜ ਹੈ ਨਹੀਂ। ਕੀ ਪਤਾ ਇੱਕ ਅੱਧਾ ਕੁਐਸਚਨ ਆਣਾ ਜਾਂ ਨਹੀਂ ਆਣਾ ਤੁਹਾਡੇ 'ਚ, ਜੇ ਆ ਵੀ ਗਿਆ ਆਪਾਂ ਇੱਕ ਕੁਐਸਚਨ ਨੂੰ ਸਕਿਪ ਵੀ ਕਰ ਸਕਦੇ ਹਾਂ, ਪਰ ਇਹ ਤਾਂ ਕਰਨੇ ਹੀ ਪੈਣੇ ਆ ਦੋ ਹਜ਼ਾਰ ਪੱਚੀ, ਚੌਵੀ ਤੇ ਤੇਈ, ਠੀਕ ਹੈ, ਇਹ ਕਰਨੇ ਹੀ ਪੈਣੇ ਆ। ਓਕੇ ਬਾਈ, ਠੀਕ। ਕਿੱਦਾਂ ਪ੍ਰਪੇਅਰ ਕਰਾਂਗੇ? ਤਾਂ ਸਿੰਪਲ ਪ੍ਰਪੇਅਰ ਕਰਨ ਦਾ ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਤਰੀਕਾ ਦੱਸਦਾ। ਜਿਹੜੇ ਬੱਚੇ ਤਾਂ ਵੀਡੀਓ ਲਗਾ ਸਕਦੇ ਆ, ਉਹਨਾਂ ਨੂੰ ਮੈਂ ਵੀਡੀਓ ਵੀ ਦੱਸ ਦੂੰਗਾ, ਫ੍ਰੀ ਹੈ, ਕੋਈ ਪੈਸਾ ਨਹੀਂ ਦੇਣਾ, ਠੀਕ ਹੈ ਜੀ। ਫ੍ਰੀ ਕਲਾਸਿਸ ਵੀ ਦੱਸ ਦੂੰਗਾ ਬਿਲਕੁਲ। ਤੇ ਜਿਹੜੇ ਬੱਚੇ ਸਿਰਫ ਪੀਡੀਐਫ ਤੋਂ ਪੜ੍ਹਨਾ ਪਸੰਦ ਕਰਦੇ ਆ, ਠੀਕ ਹੈ, ਜਾਂ ਈ ਬੁੱਕਸ ਤੋਂ ਪੜ੍ਹਨਾ ਪਸੰਦ ਕਰਦੇ ਆ, ਉਹਨਾਂ ਨੂੰ ਮੈਂ ਫ੍ਰੀ ਪੀਡੀਐਫ ਵੀ ਦੱਸ ਦੂੰਗਾ ਕਿੱਥੋਂ ਮਿਲੇਗੀ, ਉੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਢਾ ਸਕਦੇ, ਠੀਕ ਹੈ। ਦੋਨੇ ਹੈ। ਕਈ ਬੱਚੇ ਅਜਿਹੇ ਹੁੰਦੇ ਆ ਕਿ ਉਹਨਾਂ ਨੂੰ ਪੀਡੀਐਫ ਤੋਂ ਪੜ੍ਹਨਾ ਪਸੰਦ ਨਹੀਂ ਹੁੰਦਾ, ਉਹ ਆਪਣੇ ਹੈਂਡ ਰਿਟਨ ਨੋਟਸ ਹੀ ਬਣਾਉਂਦੇ ਆ, ਤਾਂ ਉਹ ਵੀ ਮੈਂ ਦੱਸ ਦੂੰਗਾ, ਠੀਕ ਹੈ। ਸਾਰੇ ਆਪਾਂ ਕਵਰ ਕਰਾਂਗੇ ਦੋ ਹਜ਼ਾਰ ਤੇਈ ਦੇ, ਦੋ ਹਜ਼ਾਰ ਚੌਵੀ ਦੇ ਤੇ ਦੋ ਹਜ਼ਾਰ ਪੱਚੀ ਦੇ। ਅੱਛਾ, ਇੰਪੋਰਟੈਂਟ ਟੌਪਿਕ ਕਿਹੜੇ ਕਿਹੜੇ ਸੀਗੇ ਜਿਹਨਾਂ ਤੇ ਜ਼ਿਆਦਾ ਕੁਐਸਚਨ ਪੁੱਛੇ ਗਏ ਆ? ਟੌਪਿਕਾਂ ਦੀ ਜੇ ਮੈਂ ਗੱਲ ਕਰਾਂ ਭਾਈ, ਟੌਪਿਕ ਸਪੋਰਟਸ ਤੋਂ ਵੀ ਕੁਐਸਚਨ ਦੇਖਣ ਨੂੰ ਮਿਲਿਆ ਹੈ, ਅਵਾਰਡਸ ਤੋਂ ਵੀ ਕੁਐਸਚਨ ਦੇਖਣ ਨੂੰ ਮਿਲਦਾ ਹੈ ਜਿਹੜੇ ਕਰੰਟ 'ਚ ਹੁੰਦੇ ਆ। ਸਕੀਮਾਂ ਤੋਂ ਤਾਂ ਵਾਧੂ ਕੁਐਸਚਨ ਦੇਖਣ ਨੂੰ ਮਿਲਦੇ ਆ, ਤੇ ਸਕੀਮਾਂ ਕੱਲੀ ਪੰਜਾਬ ਦੀ ਨਹੀਂ, ਅਦਰ ਸਟੇਟਸ ਦੀ ਸਕੀਮਾਂ, ਸੈਂਟਰ ਦੀ ਸਕੀਮਾਂ, ਪੁਰਾਣੀ ਸਕੀਮਾਂ ਤੋਂ ਵੀ ਕੁਐਸਚਨ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਇਹ ਤਾਂ ਅੱਛਾ, ਇੱਕ ਹੋਰ ਬੁੱਕ ਚੌਵੀ ਦੀ ਮੈਂ ਗੱਲ ਕਰ ਰਿਹਾ, ਚੌਵੀ ਦਾ ਟ੍ਰੈਂਡ ਸੀਗਾ ਇਹ, ਚੌਵੀ ਦੇ ਵਿੱਚ ਇਹਨਾਂ ਤੇ ਦੇਖਣ ਨੂੰ ਮਿਲਿਆ ਸੀਗਾ। ਸਪੋਰਟਸ ਅਵਾਰਡ, ਸਕੀਮਸ, ਬੁੱਕਸ, ਇਹ ਸਾਰੀ ਚੀਜ਼ਾਂ ਹੋ ਗਈ। ਇਹਨਾਂ ਇਹ ਮੋਟੇ ਜਿਹੇ ਟੌਪਿਕ ਰਹੇ ਆ ਜਿਨ੍ਹਾਂ ਤੋਂ ਦੇਖਣ ਨੂੰ ਮਿਲਿਆ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਸੀਗੇ, ਪਰ ਇਹ ਜ਼ਿਆਦਾ ਤੁਸੀਂ ਕਹਿ ਲਓ ਵੀ ਪੰਜਾਹ ਸੱਠ ਪਰਸੈਂਟ ਦੇ ਵਿੱਚ ਆਹੀ ਸੀਗੇ, ਬਾਕੀਆਂ ਦੇ ਵਿੱਚ ਹੋਰ ਹੈ। ਤਾਂ ਇਹ ਤਾਂ ਮੈਂ ਸੋਚਿਆ ਕਿ ਦੋ ਹਜ਼ਾਰ ਤੇਈ, ਚੌਵੀ, ਪੱਚੀ ਪਹਿਲਾਂ ਤਾਂ ਮਿਕਸ ਆਪਾਂ ਕਵਰ ਕਰਾਂਗੇ। ਇਸ ਤੋਂ ਬਾਅਦ ਮੈਂ ਪਤਾ ਕੀ ਕਰੂੰਗਾ, ਦੋ ਹਜ਼ਾਰ ਤੇਈ ਚੌਵੀ ਦੇ ਸਪੋਰਟਸ ਦੀ ਮੈਰਾਥਨ ਅਲੱਗ ਤੋਂ ਲਗਾ ਦੂੰਗਾ, ਅਵਾਰਡਸ ਦੀ, ਸਕੀਮਸ ਦੀ, ਬੁੱਕ ਦੀ, ਇਹ ਅਲੱਗ-ਅਲੱਗ ਵੀ ਕਵਰ ਕਰ ਦੂੰਗਾ, ਮਿਕਸ ਵੀ ਕਵਰ ਕਰ ਦੂੰਗਾ ਤੇ ਅਲੱਗ-ਅਲੱਗ ਵੀ, ਤਾਂ ਕਿ ਤੁਹਾਨੂੰ ਹਰ ਵੇ ਦੇ ਨਾਲ ਸਮਝ ਆ ਜੇ ਚੀਜ਼, ਠੀਕ ਹੈ। ਬਾਕੀ ਜਿਨ੍ਹਾਂ ਨੂੰ ਵੀਡੀਓ ਦੇਖਣਾ ਪਸੰਦ ਹੈ, ਹੈਂਡ ਰਿਟਨ ਨੋਟਸ ਬਣਾਉਣਾ ਪਸੰਦ ਹੈ, ਉਹਨਾਂ ਵਾਸਤੇ ਆ ਫ੍ਰੀ ਕਲਾਸਾਂ ਚੱਲੀ ਹੋਈਆਂ ਭਾਈ। ਆਹ ਪਲੇਲਿਸਟ ਮਿਲ ਜੂਗੀ YouTube channel ਦੇ ਉੱਤੇ ਸਾਡੇ, ਪਲੇਲਿਸਟ ਦਾ ਨਾਮ ਹੈ current affair for Punjab Police ਦੋ ਹਜ਼ਾਰ ਪੱਚੀ, ਠੀਕ ਹੈ। ਇਹ ਸਾਡੇ ਚੈਨਲ ਦੇ ਉੱਤੇ ਹੈ ਪਲੇਲਿਸਟ, ਆ ਥੰਬਨੇਲਸ ਹੈਗੇ ਆ, ਦੇਖ ਸਕਦੇ ਹੋ। ਇਹਦੇ 'ਚ ਮੈਂ ਕੀ ਕਵਰ ਕਰ ਰਿਹਾ? ਪਹਿਲਾਂ ਮੈਂ ਦੋ ਹਜ਼ਾਰ ਤੇਈ ਦੇ ਕੁਐਸਚਨ ਕਵਰ ਕਰ ਰਿਹਾ ਹਾਂ, ਦੋ ਹਜ਼ਾਰ ਤੇਈ ਸਾਰਾ, ਦੋ ਹਜ਼ਾਰ ਤੇਈ ਫਰਵਰੀ ਦੇ ਵਿੱਚ ਇਸ ਸੀਰੀਜ਼ ਚਲਾਈ ਸੀਗੀ, ਠੀਕ ਹੈ। ਦੋ ਹਜ਼ਾਰ ਤੇਈ ਸਾਰਾ ਕਵਰ ਕਰ ਰਹੇ ਹਾਂ। ਜਦੋਂ ਦੋ ਹਜ਼ਾਰ ਤੇਈ ਦੇ ਸਾਰੇ ਕੁਐਸਚਨ ਕਵਰ ਹੋ ਜਾਣਗੇ ਮਿਕਸ, ਫਿਰ ਮੈਂ ਦੋ ਹਜ਼ਾਰ ਚੌਵੀ ਚਲਾ ਦੂੰਗਾ ਭਾਈ। ਦੋ ਹਜ਼ਾਰ ਚੌਵੀ ਤੇ ਜਦੋਂ ਸਾਰੇ ਖਤਮ ਹੋ ਜਾਣਗੇ, ਫਿਰ ਮੈਂ ਦੋ ਹਜ਼ਾਰ ਪੱਚੀ। ਤਾਂ ਇਸੇ ਪਲੇਲਿਸਟ ਦੇ ਨਾਲ ਜੁੜੇ ਰਹਿਣਾ ਹੈ, current affair for Punjab Police ਦੋ ਹਜ਼ਾਰ ਪੱਚੀ, ਤੇ ਇਹ ਮੇਰੀ ਗਰੰਟੀ ਹੈ, ਮੇਰੀ ਜ਼ਿੰਮੇਵਾਰੀ ਹੈ, ਇਸ ਪਲੇਲਿਸਟ ਤੋਂ ਬਾਹਰ ਇੱਕ ਵੀ ਕੁਐਸਚਨ ਨਹੀਂ ਆਏਗਾ ਤੁਹਾਡੇ ਪੇਪਰ ਦੇ ਵਿੱਚ, ਇੱਕ ਵੀ ਕੁਐਸਚਨ ਇਸ ਪਲੇਲਿਸਟ ਤੋਂ ਬਾਹਰ। ਇਹਦੇ 'ਚ ਜਿੰਨੀ ਵੀ ਕਲਾਸਾਂ ਹੋਣਗੀਆਂ, ਹਾਲੇ ਇਹਦੇ 'ਚ ਬਾਈ ਕਲਾਸਾਂ ਹੋਈਆਂ, ਇਹ ਤੁਹਾਡੇ ਪੇਪਰ ਤੱਕ ਮੈਂ ਕੰਟੀਨਿਊ ਰੱਖੂੰਗਾ। ਇਸ ਸੀਰੀਜ਼ ਨੂੰ ਤੁਸੀਂ ਲਗਾਉਂਦੇ ਰਹੋ, ਵੀਹ ਕੁਐਸਚਨ ਡੇਲੀ ਦੇ ਹੁੰਦੇ ਆ, ਉਹਦੇ ਨੋਟਸ ਬਣਾਉਂਦੇ ਰਹੋ, ਉਸ ਤੋਂ ਬਾਹਰ ਨਹੀਂ ਆਏਗਾ, ਇਹ ਜ਼ਿੰਮੇਵਾਰੀ ਮੇਰੀ ਹੈ, ਠੀਕ ਹੈ। ਬਸ ਤੁਹਾਡੀ ਜ਼ਿੰਮੇਵਾਰੀ ਇੰਨੀ ਬਣਦੀ ਹੈ ਕਿ ਕਲਾਸ ਨੂੰ ਲਗਾਓ, ਹੈਂਡ ਰਿਟਨ ਨੋਟਸ ਬਣਾਓ। ਇਹ ਕਲਾਸ ਕਦੋਂ ਹੁੰਦੀ ਹੈ? ਇਹ ਕਲਾਸ ਸਵੇਰੇ ਅੱਠ ਵਜੇ ਹੁੰਦੀ ਹੈ ਡੇਲੀ, ਡੇਲੀ ਡੇਲੀ ਅੱਠ ਵਜੇ ਇਹ ਕਲਾਸ ਹੁੰਦੀ ਹੈ ਸਵੇਰੇ। ਬਸ ਇਸ ਕਲਾਸ ਨੂੰ ਚਾਹੇ ਲਾਈਵ ਲਗਾਓ, ਚਾਹੇ ਲਾਈਵ ਨਹੀਂ ਟਾਈਮ ਹੈ ਤੁਹਾਡੇ ਕੋਲ, ਬਾਅਦ ਚ ਲਗਾ ਲਓ, ਪਰ ਇਸ ਕਲਾਸ ਨੂੰ ਲਗਾਓ, ਠੀਕ ਹੈ ਜੀ। ਓਕੇ, ਦੋ ਹਜ਼ਾਰ ਤੇਈ ਦੇ ਚੱਲੇ ਹੋਏ ਆ, ਹਾਲੇ ਹਫ਼ਤਾ ਹੋਰ ਮੈਂ ਦੋ ਹਜ਼ਾਰ ਤੇਈ ਦੇ ਚਲਾਉਂਗਾ, ਫਿਰ ਦੋ ਹਜ਼ਾਰ ਚੌਵੀ, ਤੇ ਜਦੋਂ ਦੋ ਹਜ਼ਾਰ ਤੇਈ ਚੌਵੀ ਹੋ ਜਾਏਗਾ, ਫਿਰ ਇਹਨਾਂ ਦੀ ਮੈਂ ਵਿੱਚ ਵਿੱਚ ਟੌਪਿਕ ਦੀ ਮੈਰਾਥਨ ਵੀ ਲਗਾ ਦੂੰਗਾ ਵੀ ਦੋ ਹਜ਼ਾਰ ਤੇਈ ਦੇ ਸਾਰੇ ਸਪੋਰਟਸ, ਦੋ ਹਜ਼ਾਰ ਤੇਈ ਦੇ ਸਾਰੇ ਅਵਾਰਡ, ਦੋ ਹਜ਼ਾਰ ਤੇਈ ਦੀ ਸਾਰੀ ਸਕੀਮਾਂ, ਇਦਾਂ ਹੀ ਫਿਰ ਦੋ ਹਜ਼ਾਰ ਤੇਈ ਦੀ ਸਾਰੀ ਬੁੱਕਸ, ਫਿਰ ਚੌਵੀ ਦੀ, ਇਦਾਂ ਕਰਕੇ ਉਹ ਵੀ ਇਸੇ ਪਲੇਲਿਸਟ ਦੇ ਵਿੱਚ ਜੁੜਦੀ ਰਹਿਣਗੀ ਵੀਡੀਓਜ਼। ਸਾਰਾ ਕਰੰਟ ਅਫੇਅਰ ਤੁਹਾਨੂੰ ਇਸ ਕੱਲੀ ਪਲੇਲਿਸਟ ਤੋਂ ਮਿਲੇਗਾ, ਇਹ ਜ਼ਿੰਮੇਵਾਰੀ ਮੇਰੀ ਹੈ, ਠੀਕ ਹੈ। ਕੋਈ ਪੈਸਾ ਨਹੀਂ ਇਸ ਦੇ ਵਾਸਤੇ ਕਿਸੇ ਨੂੰ ਵੀ ਦੇਣਾ, ਕੋਈ ਕੋਰਸ ਨਹੀਂ ਲੈਣਾ ਕਿਸੇ ਦਾ ਕਰੰਟ ਅਫੇਅਰ ਵਾਸਤੇ, ਠੀਕ ਹੈ। ਇਸ ਤੋਂ ਇਲਾਵਾ ਕੋਈ ਬੁੱਕ ਜਾਂ ਮੈਗਜ਼ੀਨ ਫੋਲੋ ਕਰਨੀ ਹੈ, ਦੇਖੋ ਮੈਂ ਤੁਹਾਨੂੰ ਇੱਕ ਸੀਰੀਅਸ ਸੀਰੀਅਸਲੀ ਇੱਕ ਗੱਲ ਦੱਸਦਾ, ਮਾਰਕੀਟ ਦੇ ਵਿੱਚ ਬਹੁਤ ਸਾਰੀ ਬੁੱਕਸ ਹੈ, ਅਲੱਗ-ਅਲੱਗ ਅਕੈਡਮੀਜ਼ ਦੀ ਆਪਣੀ ਬੁੱਕਸ ਹੈਗੀਆਂ, ਮੈਗਜ਼ੀਨਸ ਹੈਗੀਆਂ ਕਰੰਟ ਅਫੇਅਰ ਦੀਆਂ, ਲੈ ਸਕਦੇ ਹੋ, ਸਾਰੀ ਵਧੀਆ ਹੀ ਹੋਣੀ, ਮੈਂ ਕੋਈ ਪਰਸਨਲੀ ਦੇਖੀ ਨਹੀਂ, ਪਰ ਠੀਕ ਹੈ, ਕਰੰਟ ਅਫੇਅਰ ਸਾਰੇ ਦੇ ਸੇਮ ਹੀ ਹੁੰਦੇ। ਪਰ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ ਜਾਂ ਤੁਸੀਂ ਜੋ ਹੈ ਕੋਈ ਨਹੀਂ ਪਸੰਦ ਕਰਦੇ ਕਿਸੇ ਮੈਗਜ਼ੀਨ ਨੂੰ, ਤਾਂ ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਰਸਤਾ ਦੱਸਦਾ, ਐਪ ਡਾਊਨਲੋਡ ਕਰੋ ਸਾਡੀ Pratap Academy ਦੀ। ਜਦੋਂ ਐਪ ਡਾਊਨਲੋਡ ਕਰੋਗੇ, ਇਸ ਤਰ੍ਹਾਂ ਦਾ ਪ੍ਰੀਫੇਸ ਆਏਗਾ, ਮਤਲਬ ਇਸ ਤਰ੍ਹਾਂ ਦੀ ਸਕਰੀਨ ਆਏਗੀ। ਇੱਕ ਫੋਲਡਰ ਤੁਹਾਨੂੰ ਮਿਲੇਗਾ ਡਾਕੂਮੈਂਟ ਦਾ, ਆਹ ਦੇਖ ਲਓ, ਇਦਾਂ ਕਰਕੇ ਡਾਕੂਮੈਂਟ ਡਾਕੂਮੈਂਟ ਵਾਲੇ ਤੇ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦੀ ਇੱਕ ਪ੍ਰੀਫੇਸ ਓਪਨ ਹੋ ਜਾਏਗਾ, ਜੋ ਵੀ ਹੈ ਸਕਰੀਨ, ਠੀਕ ਹੈ। ਇੱਥੇ ਤੁਹਾਨੂੰ ਡਾਕੂਮੈਂਟ ਦੇ ਵਿੱਚ ਆ ਦੇਖੋ, ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰ ਜਨਵਰੀ ਤੋਂ ਮਈ ਤੱਕ ਦੀ ਆ ਪੀਡੀਐਫ ਪਈ ਹੈ। ਦੋ ਹਜ਼ਾਰ ਚੌਵੀ ਦੇ ਹੋਰ ਵਧੀਆ ਵਧੀਆ ਛਾਂਟਵੇਂ ਆ ਪਈਆਂ ਕਰੰਟ ਅਫੇਅਰ, ਠੀਕ ਹੈ। ਤੇਈ ਵਾਲੇ ਹਲੇ ਪਾਏ ਨਹੀਂ, ਕਿਉਂਕਿ ਤੇਈ ਵਾਲੇ ਮੈਂ ਪਹਿਲਾਂ ਇੱਕ ਵਾਰ ਸਾਰੇ ਕਰਾ ਦੂੰ। ਜਦੋਂ ਮੈਂ ਤੇਈ ਦੇ ਸਾਰੇ ਕਰਾ ਦੂੰਗਾ ਕਰੰਟ ਅਫੇਅਰ, ਤੇਈ ਦੇ ਆਲ ਕਰੰਟ ਅਫੇਅਰ ਮੈਂ ਕਰਾ ਦੂੰਗਾ, ਤਾਂ ਉਹਦੀ ਪੀਡੀਐਫ ਵੀ ਮੈਂ ਇੱਥੇ ਹੀ ਅਪਲੋਡ ਕਰੂੰਗਾ, ਠੀਕ ਹੈ। ਬਸ ਤੁਸੀਂ ਕੀ ਕਰਨਾ ਹੈ, ਜਿਹੜੀ ਤੁਹਾਨੂੰ ਜਿਹੜੀ ਮੈਗਜ਼ੀਨ ਚਾਹੀਦੀ ਹੈ, ਜਿਹੜੀ ਪੀਡੀਐਫ ਚਾਹੀਦੀ ਹੈ, ਉਹਦੇ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਉਹ ਓਪਨ ਹੋ ਜਾਏਗੀ, ਠੀਕ ਹੈ, ਓਪਨ ਹੋ ਜਾਏਗੀ। ਇੱਥੇ ਤੁਹਾਨੂੰ ਦੇਖੋ ਆ ਤਿੰਨ ਆ ਤਿੰਨ ਡੰਡੇ ਜੇ ਬਣੇ ਦਿਖਣਗੇ, ਆਪਸ਼ਨ ਦਿਖ ਰਿਹਾ, ਇੱਥੇ ਕਲਿੱਕ ਕਰੋਗੇ ਆ ਤੁਹਾਡੇ ਕੋਲ ਆਪਸ਼ਨ ਆ ਗਏ। ਐਕਸਪੋਰਟ ਦਾ ਆਪਸ਼ਨ ਆਇਆ, ਡਾਊਨਲੋਡ ਦਾ ਆਪਸ਼ਨ ਆਇਆ। ਤੁਸੀਂ ਕੀ ਪਤਾ ਕੀ ਕਰਨਾ ਹੈ, ਐਕਸਪੋਰਟ ਕਰ ਲਿਓ। ਐਕਸਪੋਰਟ ਕਰੋਗੇ ਤਾਂ ਤੁਹਾਡੇ ਜੋ ਹੈ ਫਾਈਲ ਮੈਨੇਜਰ 'ਚ, ਤੁਹਾਡੇ ਫੋਨ ਦੀ ਮੈਮਰੀ 'ਚ ਸੇਵ ਹੋ ਜਾਏਗੀ ਫਾਈਲ, ਜੋ ਹੈ ਤੁਹਾਡੇ ਕੋਲ ਸੇਵ ਹੋ ਜਾਏਗੀ। ਜੇ ਇਕੱਲਾ ਡਾਊਨਲੋਡ ਕਰੋਗੇ, ਤੁਹਾਡੇ ਫੋਨ 'ਚ, ਤੁਹਾਡੀ ਐਪ 'ਚ ਡਾਊਨਲੋਡ ਹੋ ਜਾਏਗੀ, ਤੁਸੀਂ ਇਹਨੂੰ ਜਦ ਮਰਜ਼ੀ ਪੜ੍ਹ ਸਕਦੇ ਹੋ। ਗੱਲ ਸਮਝੇ ਹੈ? ਤਾਂ ਦੋ ਹਜ਼ਾਰ ਤੇਈ ਦੇ ਜਦੋਂ ਮੈਂ ਸਾਰੇ ਕਰਾ ਦੂੰਗਾ, ਉਹ ਵੀ ਇੱਥੇ ਹੀ ਅਪਲੋਡ ਕਰੂੰਗਾ। ਦੋ ਹਜ਼ਾਰ ਚੌਵੀ ਦੇ ਮੈਂ ਆਲਰੇਡੀ ਅਪਲੋਡ ਕਰੇ ਹੋਏ ਹੈ, ਉਹ ਤੁਸੀਂ ਪ੍ਰਿੰਟ ਆਊਟ ਕਢਾ ਸਕਦੇ ਹੋ, ਠੀਕ ਹੈ ਬਈ, ਓਕੇ। ਤੇ ਜਦੋਂ ਦੋ ਹਜ਼ਾਰ ਚੌਵੀ ਦੇ ਮੈਂ ਕਰੰਟ ਅਫੇਅਰ ਮਿਕਸ ਕਰਾਉਂਗਾ ਤਾਂ ਉਹਦੀ ਤੁਹਾਡੀ ਰਿਵੀਜ਼ਨ ਵੀ ਹੋ ਜਾਏਗੀ। ਤੁਹਾਨੂੰ ਕੋਈ ਵੀ ਪੇਡ ਕੋਈ ਚੀਜ਼ ਮਤਲਬ ਜੋ ਹੈ ਪੇਡ ਲੈਣ ਦੀ ਲੋੜ ਨਹੀਂ ਹੈ। ਤੁਹਾਨੂੰ ਸਾਰਾ ਪੰਜਾਬ ਪੁਲਿਸ ਕਾਂਸਟੇਬਲ ਵਾਸਤੇ, ਇਹ ਨਹੀਂ ਕਿ ਇਹ ਜੇ ਤੁਹਾਨੂੰ ਫ੍ਰੀ ਚ ਚੀਜ਼ ਪ੍ਰੋਵਾਈਡ ਹੋ ਰਹੀ ਹੈ ਤਾਂ ਇਹਦੇ ਚ ਕੁਆਲਿਟੀ ਨਹੀਂ ਹੋਏਗੀ। ਕੁਆਲਿਟੀ ਇਹਦੀ ਪੇਡ ਵਾਲੇ ਨੂੰ ਵੀ ਵਧੀਆ ਹੋਏਗੀ, ਇਹਦੀ ਵੀ ਜ਼ਿੰਮੇਵਾਰੀ ਹੈ, ਠੀਕ ਹੈ। ਇਦਾਂ ਨਾ ਸੋਚਿਓ ਕਿ ਫ੍ਰੀ ਮਿਲ ਰਹੀ ਹੈ ਵੀ ਬਸ ਐਵੇਂ ਪ੍ਰਮੋਸ਼ਨ ਵਾਸਤੇ ਹੋਣੇ, ਵੀ ਕੋਈ ਕੁਆਲਿਟੀ ਨਹੀਂ ਹੋਣੀ, ਅਜਿਹਾ ਨਹੀਂ ਹੈ, ਠੀਕ ਹੈ, ਓਕੇ। ਗੱਲ ਸਮਝੇ ਆ? ਬਾਕੀ ਹੋਰ ਸਬਜੈਕਟ ਦੇਖੋ, ਕਰੰਟ ਅਫੇਅਰ ਮੈਂ ਤੁਹਾਨੂੰ ਦੱਸਤਾ, ਕਰੰਟ ਅਫੇਅਰ ਵਾਸਤੇ ਇੰਨਾ ਸੋਰਸ ਇਨਫ ਹੈ। ਮੈਗਜ਼ੀਨ ਤੁਹਾਨੂੰ ਦੱਸਤੀ ਵੀ ਮੈਗਜ਼ੀਨ ਵੀ ਚਾਹੇ ਕੋਈ ਕਿਸੇ ਦੀ ਨਾ ਲਿਓ, ਇੱਥੋਂ ਡਾਊਨਲੋਡ ਕਰ ਲਿਓ। ਤੇਈ ਵਾਲੇ ਜਦੋਂ ਮੈਂ ਸਾਰੇ ਕਰਾ ਦੂੰਗਾ, ਇੱਥੇ ਅਪਲੋਡ ਕਰ ਦੂੰਗਾ, ਉਹ ਪ੍ਰਿੰਟ ਆਊਟ ਕਢਾ ਲਿਓ। ਚੌਵੀ ਵਾਲੇ ਵੀ, ਪੱਚੀ ਵਾਲੇ ਵੀ, ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ। ਜਿੰਨੇ ਵੀ ਪੇਪਰ ਤੋਂ ਪਹਿਲਾਂ ਤੁਹਾਨੂੰ ਇੱਥੇ ਪੀਡੀਐਫ ਮਿਲਦੀਆਂ ਰਹਿਣਗੀਆਂ। ਤੁਸੀਂ ਐਪ ਡਾਊਨਲੋਡ ਕਰਕੇ ਰੱਖੋ, ਜਦੋਂ ਵੀ ਕੋਈ ਪੀਡੀਐਫ ਅਪਲੋਡ ਹੋਏ ਕਰੂਗੀ, ਤੁਹਾਨੂੰ ਮੈਸੇਜ ਆ ਜਾਇਆ ਕਰੂਗਾ ਵੀ ਆ ਭਾਈ ਪੀਡੀਐਫ ਅਪਲੋਡ ਹੋਗੀ, ਤੁਸੀਂ ਡਾਊਨਲੋਡ ਕਰੋ, ਪ੍ਰਿੰਟ ਕਢਾਓ, ਪੜ੍ਹੋ। ਕੋਈ ਪੈਸਾ ਨਹੀਂ ਦੇਣਾ ਕਿਸੇ ਨੂੰ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ, ਠੀਕ ਹੈ। ਕਲਾਸਾਂ ਚੱਲ ਰਹੀਆਂ, ਜੇ ਕਲਾਸ ਲਗਾਓਗੇ ਦੇਖੋ ਉਹ ਜ਼ਿਆਦਾ ਵਧੀਆ ਹੈ। ਮੇਰੀ ਪਰਸਨਲ ਇਹੀ ਸਲਾਹ ਰਹਿੰਦੀ ਹੈ ਕਿ ਭਾਈ ਤੁਸੀਂ ਡੇਲੀ ਇੱਕ ਕਲਾਸ ਲਗਾਓ, ਨੋਟਸ ਬਣਾਓ ਤੇ ਉਹਨੂੰ ਸ਼ਾਮ ਨੂੰ ਰਿਵਾਈਜ਼ ਕਰੋ, ਬਸ ਉਹ ਸਭ ਤੋਂ ਵਧੀਆ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਲਿਖਦੇ ਹੋ ਚੀਜ਼ ਨੂੰ ਤਾਂ ਯਾਦ ਹੋ ਜਾਂਦਾ ਹੈ। ਜਿੰਨੇ ਵੀ ਟੌਪਿਕ ਹੈ ਸਾਰੇ ਟੌਪਿਕ ਮੈਂ ਕਰਾ ਦੂੰਗਾ, ਤੇਈ ਤੇ ਚੌਵੀ ਦੀ ਸ਼ਿਫਟਾਂ ਵੀ ਪ੍ਰੋਵਾਈਡ ਕਰਾ ਦੂੰਗਾ, ਬਸ ਠੀਕ ਹੈ, ਇੰਨਾ ਹੈ। ਤੇ ਬਾਕੀ ਭਾਈ ਹੋਰ ਸਬਜੈਕਟਾਂ ਦਾ ਕੀ ਕਰਨਾ ਹੈ, ਕਰੰਟ ਅਫੇਅਰ ਤੋਂ ਇਲਾਵਾ ਕਰੰਟ ਅਫੇਅਰ ਤੋਂ ਇਲਾਵਾ ਹੋਰ ਵੀ ਕਲਾਸਾਂ ਚੱਲਦੀਆਂ, ਜਿਵੇਂ ਜੇ Punjab GK, Punjab GK ਦੇ ਮੈਂ ਇੱਕ ਹਜ਼ਾਰ ਐਮਸੀਕਿਊ ਤੁਹਾਨੂੰ ਕਰਾ ਰਿਹਾ ਭਾਈ, ਇੱਕ ਹਜ਼ਾਰ ਐਮਸੀਕਿਊ Punjab ਜੀਕੇ ਦੇ, ਉਸ ਤੋਂ ਬਾਹਰ ਨਹੀਂ ਆਏਗਾ। ਤੇ ਥਿਉਰੀ ਮੈਂ ਤੁਹਾਨੂੰ ਆਲਰੇਡੀ ਕਰਾਈ ਹੋਈ ਹੈ, Punjab ਜੀਕੇ ਦੀ ਸਾਰੀ ਥਿਉਰੀ ਪੜੀ ਹੈ ਸਾਡੇ ਚੈਨਲ ਦੇ ਉੱਤੇ, ਜਾ ਕੇ ਸਰਚ ਕਰੋ Punjab ਜੀਕੇ Pratap Academy, ਇੱਕ ਪਲੇਲਿਸਟ ਖੁੱਲੇਗੀ, ਬਿਆਲੀ ਕਲਾਸਾਂ ਹੈ, ਲਗਾ ਲਓ, ਉਸ ਤੋਂ ਬਾਹਰ ਨਹੀਂ ਆਏਗਾ। ਤੇ ਮੰਡੇ ਨੂੰ ਡੇਲੀ ਪ੍ਰੈਕਟਿਸ ਹੁੰਦੀ ਹੈ ਸ਼ਾਮ ਨੂੰ ਪੰਜ ਵਜੇ Punjab ਜੀਕੇ ਦੀ, ਹਜ਼ਾਰ ਐਮਸੀਕਿਊ ਕਰਾ ਰਿਹਾ, ਤੁਹਾਨੂੰ ਪੇਪਰ 'ਚ ਡਾਇਰੈਕਟ ਮਿਲਣਗੇ ਮੰਡੇ ਨੂੰ।
ਮੰਗਲਵਾਰ, ਬੁੱਧਵਾਰ, ਵੀਰਵਾਰ ਤਿੰਨ ਦਿਨ ਪੋਲਿਟੀ ਦੇ ਐਮਸੀਕਿਊ ਦੀ ਪ੍ਰੈਕਟਿਸ ਕਰਾ ਰਿਹਾ ਹਾਂ, ਟੌਪਿਕ ਵਾਈਜ਼ ਹੀ ਹੈ, ਠੀਕ ਹੈ, ਉਹ ਕਰ ਲਿਓ। ਫਰਾਈਡੇ ਨੂੰ ਸਟੈਟਿਕ ਜੀਕੇ ਹੈ, ਸ਼ਨੀਵਾਰ ਨੂੰ ਹੈਲਥ ਐਂਡ ਨਿਊਟ੍ਰੀਸ਼ਨ, ਇਹ ਨਵਾਂ ਸਬਜੈਕਟ ਪੰਜਾਬ ਪੁਲਿਸ ਨੇ ਐਡ ਕਰਿਆ, ਇਹਦੀ ਤਿੰਨ ਕਲਾਸਾਂ ਹੋ ਚੁੱਕੀਆਂ, ਠੀਕ ਹੈ। ਇਸ ਸ਼ਨੀਵਾਰ ਨੂੰ ਚੌਥੀ ਕਲਾਸ ਹੈ, ਦਸ ਕਲਾਸਾਂ ਹੋਣਗੀਆਂ ਇਹਦੀ, ਸਾਰੀ ਜੋ ਹੈਲਥ ਐਂਡ ਨਿਊਟ੍ਰੀਸ਼ਨ ਹੈ ਲਗਭਗ ਕਵਰ ਹੋ ਜਾਏਗੀ ਬਾਈ। ਕਲੀਅਰ ਹੈ ਭਾਈ? ਓਕੇ। ਤੇ ਮੰਡੇ ਟੂ ਸੈਟਰਡੇ ਯਾਨੀ ਸੋਮਵਾਰ ਤੋਂ ਸ਼ਨੀਵਾਰ ਤੱਕ Reasoning ਦੀ ਕਲਾਸ ਚੱਲਦੀ ਹੈ ਸ਼ਾਮ ਨੂੰ ਸੱਤ ਵਜੇ। ਜਿੰਨੇ ਵੀ Reasoning ਦੇ ਚੈਪਟਰ ਦੱਸੇ ਆ ਪੰਜਾਬ ਪੁਲਿਸ ਨੇ, ਕੱਲਾ ਕੱਲਾ ਚੈਪਟਰ ਤੁਹਾਨੂੰ ਕਰਾਇਆ ਜਾਏਗਾ, ਇੱਕ ਵੀ ਚੈਪਟਰ ਤੁਹਾਨੂੰ ਰੱਖਿਆ ਨਹੀਂ ਜਾਏਗਾ, ਸਾਰੇ ਚੈਪਟਰ ਕਰਾਏ ਜਾਣਗੇ ਤੇ ਹਰ ਇੱਕ ਟਾਈਪ ਕਰਾਈ ਜਾਏਗੀ। ਇੰਨਾ ਤੁਹਾਨੂੰ ਪੇਡ 'ਚ ਵੀ ਨਹੀਂ ਕੋਈ ਕਰਾਉਂਦਾ, ਇੰਨਾ ਤੁਹਾਨੂੰ ਫ੍ਰੀ 'ਚ ਕਰਾਇਆ ਜਾਏਗਾ YouTube ਦੇ ਉੱਤੇ ਹੀ, ਤੁਸੀਂ ਕਰਨ ਵਾਲੇ ਬਣੋ ਬਸ। ਮੈਥ ਦੀ ਕਲਾਸ ਅੱਠ ਵਜੇ। ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨੀ ਵੀ ਸ਼ਿਫਟਾਂ ਸੀਗੀ, ਸਾਰੀ ਸ਼ਿਫਟਾਂ ਦੇ ਵਿੱਚੋਂ ਮੈਥ ਦੇ ਕੁਐਸਚਨ ਅਲੱਗ ਕਰਕੇ ਚੈਪਟਰ ਵਾਈਜ਼ ਲਗਾ ਕੇ ਤੁਹਾਨੂੰ ਕਰਾਏ ਜਾ ਰਹੇ ਹੈ, ਆ ਲਗਾ ਲਓ, ਠੀਕ ਹੈ। ਬਾਕੀ ਜੇ ਬਿਲਕੁਲ ਬੇਸਿਕ ਤੋਂ ਹੀ ਕਰਨਾ ਹੈ ਸਭ ਕੁਝ, ਵੀ ਪਤਾ ਹੀ ਨਹੀਂ ਕਿਆ ਪੋਲਿਟੀ ਹੈ, ਕਿਆ Punjab GK ਹੈ, ਕਿੱਦਾਂ ਪ੍ਰੈਕਟਿਸ ਕਰਨੀ ਹੈ, ਕਿੱਦਾਂ ਤਿਆਰੀ ਕਰਨੀ ਹੈ, ਟੈਸਟ ਲਗਾਣੇ ਹੈ, ਤਾਂ ਮੇਰੇ ਹਿਸਾਬ ਨਾਲ ਜਿਹੜੇ ਬਈ ਫਰੈਸ਼ਰ ਬੱਚੇ ਹੈ ਉਹਨਾਂ ਨੂੰ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਜੁਆਇਨ ਕਰਨਾ ਚਾਹੀਦਾ ਹੈ ਐਪ ਡਾਊਨਲੋਡ ਕਰਕੇ। YouTube ਤੇ ਤਾਂ ਜੋ ਚੱਲ ਰਿਹਾ ਉਹ ਤਾਂ ਚੱਲ ਹੀ ਰਿਹਾ ਹੈ, ਪਰ ਉਸ ਤੋਂ ਇਲਾਵਾ ਜਮੀ ਜ਼ੀਰੋ ਤੋਂ ਜਮੀ ਬੇਸਿਕ, ਜਿਹਨੂੰ ਕੁਝ ਵੀ ਨਹੀਂ ਪਤਾ, ਇਹ ਸਮਝ ਲਓ ਵੀ ਬਿਲਕੁਲ ਫਰੈਸ਼ ਹੈ, ਪਹਿਲੀ ਵਾਰ ਫਾਰਮ ਭਰੇ ਹੈ, ਪਹਿਲੀ ਵਾਰ ਤਿਆਰੀ ਕਰ ਰਿਹਾ ਹੈ, ਤਾਂ ਉਸ ਬੱਚੇ ਨੂੰ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਹੀ ਜੁਆਇਨ ਕਰਨਾ ਚਾਹੀਦਾ ਹੈ। ਕਿਉਂਕਿ YouTube ਤੇ ਜੋ ਡਾਟਾ ਹੈ, ਇੰਨਾ ਡਾਟਾ ਉਸ ਤੋਂ ਮਤਲਬ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਨੋਟਸ ਬਣਾਵਾਂ, ਕਿਸ ਤਰ੍ਹਾਂ ਬਣਾਵਾਂ, ਕੀ ਕਰਨਾ ਹੈ ਕੀ ਨਹੀਂ। ਤਾਂ ਹਰ ਇੱਕ ਚੀਜ਼ ਉਹਨੂੰ ਇਸ ਬੈਚ ਦੇ ਵਿੱਚ ਦੱਸੀ ਜਾਂਦੀ ਹੈ, ਸਮਝਾਈ ਜਾਂਦੀ ਹੈ, ਕੋਈ ਸਮੱਸਿਆ ਨਹੀਂ ਹੈ। ਓਕੇ, ਇਹ ਹੈ ਆਪਣਾ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ। ਵੈਸੇ ਤਾਂ ਫੀਸ ਇਹਦੀ ਦੋ ਹਜ਼ਾਰ ਹੈ, ਉਹਦੇ ਵਿੱਚ ਉੱਪਰ ਤੁਹਾਨੂੰ ਡਿਸਕਾਊਂਟ ਮਿਲ ਜਾਏਗਾ, ਕੂਪਨ ਯੂਜ਼ ਕਰੋਗੇ ਪੀ ਪੀ ਵੀਹ ਤਾਂ ਇਹ ਵੀਹ ਪਰਸੈਂਟ ਦਾ ਆਫ ਮਿਲ ਜਾਂਦਾ ਹੈ। ਤੇ ਭਾਈ ਇਹ ਤੁਹਾਨੂੰ ਸਾਢੇ ਸੋਲਾਂ ਸੌ ਦਾ ਬੈਚ ਪੈ ਜਾਏਗਾ, ਸਾਢੇ ਸੋਲਾਂ ਸੌ, ਠੀਕ ਹੈ। ਇਹ ਵੈਲਿਡਿਟੀ ਕਦੋਂ ਤੱਕ ਰਹੇਗੀ? ਜਦੋਂ ਤੱਕ ਤੁਹਾਡਾ ਪੇਪਰ ਨਹੀਂ ਹੁੰਦਾ। ਜਿਸ ਦਿਨ ਪੇਪਰ ਹੋ ਗਿਆ ਉਸ ਦਿਨ ਬੈਚ ਖਤਮ ਹੈ ਬਸ, ਠੀਕ ਹੈ। ਓਕੇ, ਇਹਦੇ ਚ ਕਲਾਸਾਂ ਲਾਈਵ ਵੀ ਚੱਲਦੀਆਂ ਤੇ ਜੇ ਲਾਈਵ ਨਹੀਂ ਲਗਾ ਸਕਦੇ ਉਹੀ ਸੇਮ ਕਲਾਸ ਤੁਹਾਨੂੰ ਰਿਕਾਰਡਡ ਵੀ ਮਿਲ ਜਾਂਦੀ ਹੈ। ਆ ਲਿਖਿਆ ਨਾ ਦੇਖੋ, ਲਾਈਵ ਪਲੱਸ ਰਿਕਾਰਡਡ, ਤਾਂ ਚਾਹੇ ਕਲਾਸ ਨੂੰ ਲਾਈਵ ਲਗਾ ਲਓ, ਚਾਹੇ ਕਲਾਸ ਨੂੰ ਰਿਕਾਰਡਡ ਲਗਾ ਲਓ, ਜਿੰਨੀ ਮਰਜ਼ੀ ਵਾਰ ਲਗਾਓ ਕਲਾਸ ਨੂੰ, ਦਸ ਵਾਰ ਲਗਾਓ, ਵੀਹ ਵਾਰ ਲਗਾਓ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਓਕੇ, ਇਹਦੇ ਚ ਲਾਈਵ ਵੀ ਹੈ ਸਬਜੈਕਟ, ਰਿਕਾਰਡਡ ਵੀ ਹੈ। ਇਹ ਸਾਰੇ ਸਬਜੈਕਟ ਤੁਹਾਨੂੰ ਰਿਕਾਰਡਡ ਵੀ ਮਿਲਣਗੇ। ਇਹਦੇ ਚ ਕੁਝ ਸਬਜੈਕਟ ਲਾਈਵ ਚੱਲ ਰਹੇ ਹੈ, ਜੇ ਲਾਈਵ ਨਹੀਂ ਲਗਾ ਸਕਦੇ ਤਾਂ ਭਾਈ ਰਿਕਾਰਡਡ ਵੀ ਲਗਾ ਲਓ, ਕੋਈ ਚੱਕਰ ਨਹੀਂ, ਲਾਈਵ ਪਲੱਸ ਰਿਕਾਰਡਡ ਹੈਗੇ। ਪੋਲਿਟੀ ਦੀ ਥਿਉਰੀ, ਪੋਲਿਟੀ ਦੇ ਐਮਸੀਕਿਊ, Punjab ਜੀਕੇ ਦੀ ਥਿਉਰੀ, ਪੰਜਾਬ ਜੀਕੇ ਦੇ MCQ, health and nutrition the theory plus M C Q, reasoning ਸਾਰੀ ਦੀ ਸਾਰੀ ਇਹਦੇ ਚ ਹੈ, ਮੈਥ ਸਾਰਾ ਇਹਦੇ ਚ ਹੈ, English, current affair, Punjabi grammar, computer, static G K ਤੇ ਚਾਲੀ ਮੌਕ ਟੈਸਟ।
ਚਾਲੀ ਮੌਕ ਟੈਸਟ। ਓਕੇ, ਠੀਕ ਹੈ। ਹੋਰ ਦੱਸ ਕੀ ਭਾਲਦੇ ਹੋ? ਇਸ ਬੈਚ ਦੇ ਵਿੱਚ ਇੰਨਾ ਮਟੀਰੀਅਲ ਹੈ ਨਾ, ਜੇ ਤੁਸੀਂ ਸਾਰਾ ਕਵਰ ਕਰ ਲਓਗੇ, ਸਿਲੈਕਸ਼ਨ ਤਾਂ ਬਹੁਤ ਛੋਟੀ ਗੱਲ ਹੈ, ਰੈਂਕ ਵਨ ਵੀ ਆਏਗਾ ਤੁਹਾਡਾ ਜੇ ਇਸ ਦੇ ਵਿੱਚ ਦੱਸੀ ਗਈ ਹਰ ਇੱਕ ਗੱਲ ਨੂੰ ਕਵਰ ਕਰੋਗੇ, ਹਰ ਇੱਕ ਚੀਜ਼ ਨੂੰ ਬਖੂਬੀ, ਮਤਲਬ ਐਨ ਇਮਾਨਦਾਰੀ ਨਾਲ ਪੜ੍ਹੋਗੇ। ਬਹੁਤ ਬਿਹਤਰੀਨ ਤਰੀਕੇ ਨਾਲ ਇਹਦੇ 'ਚ ਸਭ ਕੁਝ ਕਰਾਇਆ ਜਾ ਰਿਹਾ ਹੈ, ਬਸ ਉਹੀ ਕਰਨਾ ਹੈ। ਮੈਂ ਨਹੀਂ ਕਹਿੰਦਾ ਤੁਹਾਨੂੰ ਕੋਈ ਹੋਰ ਵੀ ਬੁੱਕ ਜਾਂ ਕਿਸੇ ਹੋਰ ਅਕੈਡਮੀ ਤੋਂ ਕੁਝ ਵੀ ਪੜ੍ਹਨ ਦੀ ਲੋੜ ਹੈ। ਜੋ ਇਹਦੇ 'ਚ ਕਰਾਇਆ ਗਿਆ ਨਾ, ਸਿਰਫ ਉਹੀ ਪੜ੍ਹਨਾ ਹੈ, ਸਿਰਫ ਉਹੀ। ਪੇਪਰ ਤੁਹਾਡਾ ਉਸ ਦੇ ਵਿੱਚੋਂ ਹੀ ਆਏਗਾ। ਇਹ ਜ਼ਿੰਮੇਵਾਰੀ ਸਾਡੀ ਬਣਦੀ ਹੈ, ਸਾਡੀ ਜ਼ਿੰਮੇਵਾਰੀ ਹੈ। ਤੁਹਾਡੀ ਜ਼ਿੰਮੇਵਾਰੀ ਸਿੰਪਲ ਜਿਹੀ ਹੈ, ਇਮਾਨਦਾਰੀ ਨਾਲ ਇਸ ਬੈਚ ਨੂੰ ਕਵਰ ਕਰਨਾ ਹੈ ਬਸ, ਠੀਕ ਹੈ। ਇਹ ਨਹੀਂ ਕਿ ਹਾਂ ਬੈਚ ਲੈ ਲਿਆ, ਚਲੋ ਹੁਣ ਤਾਂ ਸਿਲੈਕਸ਼ਨ ਹੋ ਹੀ ਜਾਏਗੀ, ਜੀ ਕਰਿਆ ਪੜ੍ਹ ਲਿਆ, ਜੀ ਕਰਿਆ ਨਹੀਂ ਪੜ੍ਹਿਆ, ਫਿਰ ਉਹਦਾ ਕੋਈ ਫਾਇਦਾ ਨਹੀਂ, ਐਵੇਂ ਪੈਸਾ ਵੀ ਖਰਾਬ ਕਰਿਆ ਤੇ ਟਾਈਮ ਵੀ ਖਰਾਬ ਕਰਿਆ, ਠੀਕ ਹੈ। ਓਕੇ, ਬਾਕੀ ਤੁਹਾਡੀ ਮਰਜ਼ੀ ਹੈ ਭਾਈ, ਸਿੰਪਲ ਜਿਹੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਹੈ ਮਾਰਕੀਟਿੰਗ ਦਾ, ਬੱਚਾ ਉੱਧਰ ਜ਼ਿਆਦਾ ਜਾਂਦਾ ਹੈ ਜਿੱਧਰ ਮਾਰਕੀਟਿੰਗ ਜ਼ਿਆਦਾ ਹੈ, ਸੋਸੇਬਾਜ਼ੀ ਜ਼ਿਆਦਾ ਹੈ, ਠੀਕ ਹੈ। ਤੁਸੀਂ YouTube ਖੋਲ੍ਹਿਆ, YouTube ਤੇ ਸਰਚ ਕਰਿਆ ਪੰਜਾਬ ਪੁਲਿਸ, ਦੋ ਤਿੰਨ ਅਕੈਡਮੀਆਂ ਹੈ, ਉਹਨਾਂ ਦੀ ਮਾਰਕੀਟਿੰਗ ਇੰਨੀ ਹੈ, ਬਸ ਉਹੀ ਦਿਖਣਗੀਆਂ ਤੁਹਾਨੂੰ। ਤੁਹਾਨੂੰ ਲੱਗੇਗਾ ਕਿ ਯਾਰ ਪਤਾ ਨਹੀਂ ਬਈ ਕਿੰਨੇ ਇਹ ਵੱਡਾ ਬ੍ਰਾਂਡ ਹੈ, ਇਹਦੇ 'ਚ ਕੀ ਹੋਣਾ। ਪਰ ਜਦੋਂ ਤੁਸੀਂ ਉਹਨਾਂ ਤੋਂ ਠੱਗੇ ਗਏ ਸਟੂਡੈਂਟਸ ਤੋਂ ਪੁੱਛੋਗੇ, ਉਹ ਰਿਐਲਿਟੀ ਦੱਸਣਗੇ। ਤਾਂ ਮੇਨ ਚੀਜ਼ ਕੀ ਹੈ, ਕਿਸੇ ਵੀ ਅਕੈਡਮੀ ਦੇ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਅਕੈਡਮੀ ਦੇ, ਕਿਸੇ ਵੀ ਅਕੈਡਮੀ ਦੇ ਕੋਰਸ ਨਾਲ ਜੁੜਨਾ ਹੈ, ਪਹਿਲਾਂ ਉਹਨਾਂ ਬੱਚਿਆਂ ਨਾਲ ਗੱਲ ਕਰੋ ਜਿਹੜੇ ਆਲਰੇਡੀ ਉੱਥੋਂ ਪੜ੍ਹ ਕੇ ਆਏ ਹੈ, ਠੀਕ ਹੈ। ਜਾਂ ਲਾਇਬ੍ਰੇਰੀਆਂ 'ਚ ਜਾਓ, ਲਾਇਬ੍ਰੇਰੀ 'ਚ ਦੇਖੋ ਬੱਚੇ ਕਿਹਨੂੰ ਫੋਲੋ ਕਰ ਰਹੇ ਹੈ, ਉਹਨਾਂ ਤੋਂ ਪੁੱਛੋ ਕਿ ਭਾਈ ਮੈਂ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਵੀ ਕਿਹੜਾ ਬੈਚ ਲੈਣਾ ਚਾਹੀਦਾ, ਕਿਹੜਾ ਨਹੀਂ ਲੈਣਾ ਚਾਹੀਦਾ। ਜਾਂ ਜਿਹੜਾ ਤੁਹਾਡੇ ਮਾਈਂਡ 'ਚ ਆ ਰਿਹਾ ਉਹਦੇ ਬਾਰੇ ਵੀ ਡਿਸਕਸ ਕਰੋ ਕਿ ਇਹਨਾਂ ਦਾ ਬੈਚ ਸਹੀ ਹੈ। ਇਹ ਸਾਰੀ ਚੀਜ਼ਾਂ ਹੈ। ਜਿਹੜੇ ਤੁਹਾਡੇ ਆਸ ਪੜੋਸ 'ਚੋਂ ਬੱਚੇ ਭਰਤੀ ਹੋਏ ਹੈ ਉਹਨਾਂ ਤੋਂ ਪੁੱਛੋ, ਗਰਾਊਂਡ ਜਾਓ ਉਹਨਾਂ ਤੋਂ ਪੁੱਛੋ, ਠੀਕ ਹੈ। ਕਿਉਂਕਿ ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਇਹ ਸਾਰਾ ਫੇਸਬੁੱਕ ਹੋ ਗਿਆ, ਇਹ ਸਾਰਾ ਚੀਜ਼ਾਂ ਜੋ ਹੈਗੀਆਂ ਡਿਜੀਟਲੀ, ਇਹ ਅੱਜ ਕੱਲ੍ਹ ਡਿਜੀਟਲ ਪ੍ਰਮੋਸ਼ਨ ਦਾ ਜ਼ਮਾਨਾ ਹੈ, ਠੀਕ ਹੈ, ਪ੍ਰਮੋਸ਼ਨ ਦਾ ਜ਼ਮਾਨਾ ਹੈ। ਤੁਸੀਂ ਜਿਹੜੇ ਮਰਜ਼ੀ ਇੰਸਟਾਗ੍ਰਾਮ ਪੇਜ ਤੋਂ ਪ੍ਰਮੋਸ਼ਨ ਕਰਾ ਲਓ, ਕਿਸੇ ਇਨਫਲੂਐਂਸਰ ਤੋਂ ਪ੍ਰਮੋਸ਼ਨ ਕਰਾ ਲਓ, ਤਾਂ ਉਹ ਪ੍ਰਮੋਸ਼ਨ ਕਿਉਂ ਕਰਨੀ ਪੈ ਰਹੀ ਹੈ ਤੇ ਉਹ ਪ੍ਰਮੋਸ਼ਨ ਦਾ ਪੈਸਾ ਕਿੱਥੋਂ ਆ ਰਿਹਾ ਹੈ? ਤੁਹਾਡੇ ਤੋਂ ਹੀ ਆ ਰਿਹਾ ਹੈ। ਤਾਂ ਜਿੰਨੇ ਜ਼ਿਆਦਾ ਕੋਰਸ ਉਹਨਾਂ ਦੇ ਵਿਕਣਗੇ, ਓਨਾ ਜ਼ਿਆਦਾ ਪੈਸਾ ਆ ਕੇ ਓਨੇ ਜ਼ਿਆਦਾ ਪ੍ਰਮੋਸ਼ਨ ਕਰਨਗੇ। ਗੱਲ ਉਹੀ ਹੈ ਭਾਈ, ਉਹਦੇ ਨਾਲ ਕੁਆਲਿਟੀ ਦਾ ਨਹੀਂ ਪਤਾ ਲੱਗਦਾ, ਪ੍ਰਮੋਸ਼ਨ ਜਿਹੜੀ ਹੈ ਉਹ ਕੁਆਲਿਟੀ ਨੂੰ ਘਟਾ ਦਿੰਦੀ ਹੈ। ਮੇਰੀ ਤੁਹਾਨੂੰ ਇਹੀ ਸਲਾਹ ਹੈ, ਜੇ ਤੁਹਾਨੂੰ ਵਾਕਈ ਹੀ ਕੁਆਲਿਟੀ ਚਾਹੀਦੀ ਹੈ ਤਾਂ ਇਹ ਬੈਚ ਤੁਹਾਡੇ ਲਈ ਬੈਸਟ ਹੈ, ਠੀਕ ਹੈ। ਇਸ ਬੈਚ ਬਾਰੇ ਤੁਸੀਂ ਲਾਇਬ੍ਰੇਰੀ, ਗਰਾਊਂਡ, ਸਕੂਲ, ਕਾਲਜ ਜਿੱਥੇ ਤੁਸੀਂ ਪੜ੍ਹਦੇ ਹੋ ਉੱਥੋਂ ਦੇ ਸਟੂਡੈਂਟ ਜਿਹੜੇ ਜਾਂ ਜਿਹੜੇ ਆਲਰੇਡੀ ਭਰਤੀ ਹੋਏ ਹੋਏ ਉਹਨਾਂ ਨਾਲ ਗੱਲ ਕਰੋ, ਉਹ ਤੁਹਾਨੂੰ ਰਿਐਲਿਟੀ ਦੱਸਣਗੇ ਕੀ ਹੈ ਮਾਰਕੀਟ ਤੇ, ਠੀਕ ਹੈ। ਓਕੇ, ਬਾਕੀ ਇਸ ਬੈਚ ਦੇ ਵਿੱਚ ਜੋ ਸਿਲੇਬਸ ਹੈ ਉਹ ਦੋ ਤਿੰਨ ਮਹੀਨੇ 'ਚ ਪੂਰਾ ਹੋ ਜਾਏਗਾ। ਦੋ ਤਿੰਨ ਮਹੀਨੇ ਵੀ ਕਿਆ, ਇਕੱਤੀ ਮਾਰਚ ਤੱਕ ਇਹਦੇ 'ਚ ਹਰ ਇੱਕ ਚੀਜ਼ ਤੁਹਾਨੂੰ ਪ੍ਰੋਵਾਈਡ ਕਰ ਦਿੱਤੀ ਜਾਏਗੀ ਜਿਹੜੀ ਤੁਹਾਡੇ ਸਿਲੈਕਸ਼ਨ ਤੇ ਨਾਲ ਨਾਲ ਰੈਂਕ ਦੇ ਲਈ ਜ਼ਰੂਰੀ ਹੈ, ਠੀਕ ਹੈ। ਬਸ ਤੁਸੀਂ ਉਹੀ ਕਰਨੀ ਹੈ ਟਿਲ ਐਗਜ਼ਾਮ ਤੱਕ, ਜਦੋਂ ਤੱਕ ਤੁਹਾਡਾ ਐਗਜ਼ਾਮ ਨਹੀਂ ਆਉਂਦਾ। ਫੀਸ ਇਹਦੀ ਦੋ ਹਜ਼ਾਰ ਹੈ, ਪਰ ਕੂਪਨ ਯੂਜ਼ ਕਰਨਾ ਹੈ ਪੀ ਪੀ ਟਵੰਟੀ।
ਤੇ ਤੁਹਾਨੂੰ ਜੋ ਬੈਚ ਹੈ ਇਹ ਸਾਢੇ ਸੋਲਾਂ ਸੌ ਅਪਰੋਕਸ ਦਾ ਪੈ ਜਾਏਗਾ। ਠੀਕ ਹੈ, ਓਕੇ। ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਆ ਦੋ ਨੰਬਰ ਮੈਂ ਦੇ ਰਿਹਾ, ਇਹਨਾਂ ਦੋ ਨੰਬਰਾਂ ਦੇ ਉੱਤੇ ਜਦ ਮਰਜ਼ੀ ਕਾਲ ਕਰ ਲਓ। ਕਈ ਵਾਰ ਇੱਕ ਨੰਬਰ ਦੇ ਉੱਤੇ ਕਾਲ ਪਿਕ ਨਹੀਂ ਹੁੰਦੀ ਕਿਉਂਕਿ ਕਲਾਸ ਵਗੈਰਾ ਚ ਹੁੰਦੇ, ਤਾਂ ਦੂਜੇ ਤੇ ਕਰ ਲਓ, ਕੋਈ ਇਸ਼ੂ ਨਹੀਂ ਹੈਗਾ। WhatsApp ਕਰ ਦਿਓ, ਜੇ WhatsApp ਦਾ ਰਿਪਲਾਈ ਨਹੀਂ ਆਇਆ ਕਾਲ ਕਰ ਲਓ, ਗੱਲ ਹੋ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆ ਭਾਈ ਟੈਲੀਗ੍ਰਾਮ ਚੈਨਲ ਹੈ, ਕਲਾਸਾਂ ਦੇ ਲਿੰਕ ਇੱਥੇ ਮਿਲਦੇ ਆ। ਇਹ ਐਪ ਹੈਗੀ ਹੈ ਜੀ Pratap Academy ਐਪ, ਤੁਹਾਨੂੰ ਕਿਹਾ ਹੀ ਹੈ ਕਿ ਇੱਥੇ ਡਾਕੂਮੈਂਟ 'ਚ ਜਾ ਕੇ ਤੁਸੀਂ ਕਰੰਟ ਅਫੇਅਰ ਦੀ ਮੈਗਜ਼ੀਨ ਡਾਊਨਲੋਡ ਕਰ ਸਕਦੇ ਹੋ। ਠੀਕ ਹੈ, ਓਕੇ। ਹੋਰ ਕੋਈ ਜਾਣਕਾਰੀ ਚਾਹੀਦੀ ਹੈ ਆ ਨੰਬਰ ਹੈ, ਕਾਲ ਕਰ ਲਿਓ। ਠੀਕ ਹੈ, ਓਕੇ। ਤਾਂ ਬੈਸਟ ਆਫ ਲੱਕ, ਆਪਣੀ ਤਿਆਰੀ ਨੂੰ ਵਧੀਆ ਕਰੋ ਤੇ ਸਵੇਰੇ ਜੋ ਤੁਹਾਨੂੰ ਟਾਈਮ ਟੇਬਲ ਦੱਸਿਆ ਇਸ ਟਾਈਮ ਟੇਬਲ ਅਕੋਰਡਿੰਗ ਜੋ ਹੈ ਤੁਸੀਂ ਕਲਾਸਾਂ ਦੇ ਵਿੱਚ ਪਹੁੰਚਿਆ ਕਰੋ। ਭਾਈ ਕਿੱਥੇ ਹੈ ਟਾਈਮ ਟੇਬਲ? ਆ ਹੈਗਾ ਆ। ਓਕੇ, ਨੋਟ ਕਰ ਲਓ ਤੇ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। Thank you.